ਭਰਜਾਈ, ਤੈਨੂੰ ਪਤਾ ਆਪਾਂ ਦਾਰੂ ਪੀਣੀ ਛੱਡਤੀ ਯਾਰ, ਜਮਾਂ ਹੀ ਬਾਈਕਾਟ ਕਰਤਾ ਦਾਰੂ ਦਾ ਤਾਂ ਭਰਜਾਈ ਆਪਾਂ। ਹਾਂ, ਸਿਰਫ ਫਰੂਟੀ ਪੀਈਦੀ ਆਪਾਂ ਹੁਣ।
ਵੀ ਆਹ ਜਿਹੜਾ ਕੁਛ ਮੂੰਹ ਤੇ ਦੱਬ ਕੇ ਆਇਆ, ਇਹ ਦੱਸ ਕੀ ਆ, ਹੈਂ? ਝੂਠ ਬੋਲੀ ਜਾਂਦਾ ਕੁੱਤਾ, ਦੇਖ ਕਿੰਨਾ ਝੂਠਾ ਵਾ। ਕਿੱਥੇ ਜਾ ਕੇ ਭਰੇਂਗਾ ਤੂੰ, ਹੈਂ? ਭਰਨੀਆਂ ਵੀ ਪੈਣੀਆਂ ਨੇ, ਐਡਾ ਝੂਠ ਬੋਲਦਾ, ਮੈਂ ਕੁਛ ਖਾਂਦਾ ਪੀਂਦਾ ਨਹੀਂ ਆ, ਹੁਣ ਤੇਰੀ ਬਾਤ ਦੇਖ ਲੈ।
ਨਹੀਂ ਭਰਜਾਈ, ਇੰਨੇ ਕੁ ਨੂੰ ਸੀਰੀਅਸ ਨਹੀਂ ਲੈਣਾ, ਇਹ ਤਾਂ ਸ਼ੁਗਲ ਮੇਲਾ ਵਾ। ਤੂੰ ਗੱਲ ਕਰ, ਦੋ ਪੈਗ ਤੈਨੂੰ ਵੀ ਲਵਾ ਦਿੰਨੇ ਆ, ਠੀਕ ਆ? ਤੇਰਾ ਚਿੱਤ ਵੀ ਉੱਡੂ ਉੱਡੂ ਕਰੂਗਾ। ਇੱਥੇ ਬੈਠੀ ਬੈਠੀ ਦਿੱਲੀ ਪਹੁੰਚ ਜਾਏਂਗੀ, ਦਿੱਲੀ। ਦੱਸ, ਕਰਾਵਾਂ ਦਰਸ਼ਨ ਤੈਨੂੰ ਭਰਜਾਈ?
ਵੇ ਕੰਜਰਾ, ਤੂੰ ਨਿਕਲ ਜਾ ਇੱਥੋਂ। ਸੁੱਖਾ, ਮਜੀਠੀਆ ਤੇ ਚੰਨੀ ਵੀਰ ਤਿੰਨੇ ਆਉਂਦੇ ਹੋਣੇ ਆ ਉਰੇ, ਤੇ ਤੈਨੂੰ ਇੱਥੇ ਬੈਠੇ ਨੂੰ ਦੇਖ ਲਿਆ ਉਹਦਾ, ਨਾਲੇ ਮੇਰਾ ਬੜਾਂਗ ਚਾੜਨਗੇ, ਨਾਲੇ ਤੈਨੂੰ ਖੋਲਣਗੇ ਸਮਾਰ ਕੇ। ਵੀ ਤੂੰ ਤੁਰ ਜਾ, ਕਿਉਂ ਮਸਕਰੀਆਂ ਕਰੀ ਜਾਂਦਾ ਇੱਥੇ ਬੈਠਾ? ਤੂੰ ਆਪਦਾ ਬੜਾਂਗ ਚੜਵਾਵੇਂਗਾ, ਨਾਲੇ ਤੈਨੂੰ ਮੁੱਖ ਮੰਤਰੀ ਨੂੰ ਫੈਂਟਣਗੇ, ਦੇਖ ਲੈ, ਚੰਗਾ ਨੀ ਲੱਗਦਾ ਲੋਕਾਂ ਮੂਹਰੇ।